ਜਿਸ ਇਨਸਾਨ ਨੇ ਅਪੋਸਲ ਸੁਪਾਲਾ ਲਾਣਾ ਜਿਹਦੇ ਖਿਲਾਫ ਸ਼ਬਦ ਵੀ ਬੋਲਿਆ ਤੇ ਉਹਦੇ ਉਹਦੀ ਜ਼ੁਬਾਨ ਜਿਹੜੀ ਹੈ ਨਾ ਜ਼ੁਬਾਨ ਕੱਢ ਲਈਤੀ ਜਾਊਗੀ ਹਲਕ ਦੇ ਵਿੱਚ ਹੱਥ ਪਾ ਗਏ ਨਾ ਤੁਹਾਡੀ ਜ਼ੁਬਾਨ ਕੱਢ ਲਈ ਜਾਊਗੀ ਸਮਝ ਲੱਗੀ ਸੋ ਦੋ ਕੋੜੀ ਦੇ ਨਲਾਇਕੋ ਉਹ ਸ਼ਰਮ ਨੂੰ ਹੱਥ ਮਾਰੋ ਔਰ ਆ ਬਦਰੂ ਜਿਹੜੀ ਲੀਰ ਜੀ ਬੋਲਦੀ ਪਈ ਨਾ ਗੰਦਾ ਜਹਾ ਨਾ ਸ਼ਕਲ ਨਾ ਅਕਲ ਨਾ ਮੂਨਾ ਮੱਥਾ ਤੇ ਜਿੰਨ ਬਾੜੋਂ ਲੱਥਾ ਅਣਪੜ ਗਵਾਰ ਮੰਦਬੁੱਧੀ ਦਾ ਸ਼ਿਕਾਰ ਐ ਟੁੱਟਾ ਜਿਹਾ ਮੋਬਾਈਲ 500 ਰੁਪਏ ਦਾ ਮੋਬਾਈਲ ਸਾਹਮਣੇ ਰੱਖ ਕੇ ਵੀਡੀਓ ਬਣਾਉਣੀ ਬੜੀ ਔਖੀ ਆ ਤੇ ਜਦੋਂ ਤੂੰ ਬੁੱਤ ਸਾਹਮਣੇ ਆ ਗਿਆ ਨਾ ਤੇਰੇ 76 ਮਾਰ ਮਾਰ ਕੇ ਤੇਰੇ ਇੱਕ ਵਾਲ ਨਹੀਂ ਸਿਰ ਤੇ ਰਹਿਣਾ ਸਮਝ ਲੱਗੀ ਨਾ ਸੋਚ ਕਰਕੇ ਤੁਸੀਂ ਜਿੱਥੇ ਮਰਜੀ ਜ਼ੋਰ ਲਗਾ ਲਿਓ ਜਿੱਤੇ ਮਰਜ਼ੀ ਚੈਲੰਜ ਕਰਕੇ ਆ ਲਿਓ ਆ ਜਿਓ ਤੁਹਾਨੂੰ ਇੱਟ ਦਾ ਜਵਾਬ ਪੱਥਰ ਦੇ ਨਾਲ ਦੇਣ ਲਈ ਅਸੀਂ ਤਿਆਰ ਬਰ ਤਿਆਰ ਹਾਂ ਤੁਹਾਡੇ ਨਾਲ 4000 ਛੱਡ ਕੇ ਨਾ ਤੁਹਾਡੇ ਨਾਲ 400 ਬੰਦਾ ਨਹੀਂ ਆ ਤੇ ਸੁਪਾਰ ਲੈਣਾ ਚਾਚੇ ਮਨਿਸਟਰੀ ਦੇ ਨਾਲ ਲੱਖਾਂ ਦੀ ਗਿਣਤੀ ਹੈ ਇੰਟਰਨੈਸ਼ਨਲ ਮਨਿਸਟਰੀ ਹੈ ਤੁਹਾਡੇ ਕੀੜੇ ਮਕੌੜੇ ਇਹਦੇ ਉੱਤੇ ਝਾੜੂ ਪੋਚਾ ਮਾਰਨ ਆਉਂਦੇ ਆ ਅੱਜ ਦੀ ਦੁਵਾਰ ਦੀ ਸਵੇਰ ਸਾਰੇ ਮੁਸੀਕ ਭਾਈਚਾਰੇ ਸਾਰੇ ਭਾਈਚਾਰਾ ਨੂੰ ਮੁਬਾਰਕ ਹੋਵੇ ਸੋ ਮੈਂ ਗੱਲ ਕਰਾਂਗਾ ਅੱਜ ਉਹਨਾਂ ਲੀਰਾਂ ਦੀ ਉਹਨਾਂ ਬਦਰੂਹਾਂ ਦੀ ਜਿਨ੍ਹਾਂ ਨੇ ਪਵਸ਼ਤ ਸੁਖ ਪਾਲਣਾਂ ਦੀ ਸ਼ਾਂਤ ਦੇ ਵਿੱਚ ਆਲ ਤੂਫਾਲ ਤੋਂ ਸ਼ਬਦ ਬੋਲੇ ਮੈਂ ਦੱਸ ਦੇਣਾ ਚਾਹੁੰਦਾ ਉਹਨਾਂ ਬਦਕਾਰਾਂ ਨੂੰ ਉਹਨਾਂ ਨੂੰ ਭੇੜ ਦੇ ਖਲ ਦੇ ਵਿੱਚ ਭੇੜੀਆਂ ਨੂੰ ਉਹ ਜਿਹੜੇ ਜਿਨ੍ਹਾਂ ਦੇ ਚੂਲੇ ਤੇ ਲੱਤ ਮਾਰ ਕੇ ਕੱਢਿਆ ਗਿਆ ਆ ਉਹਨਾਂ ਨੂੰ ਤੇ ਉਹਨਾਂ ਦੇ ਚਮਚਿਆਂ ਨੂੰ ਤੇ ਦੋ ਕੋੜੀ ਦੇ ਲਾਂਤੀ ਕਿਰਦਾਰਾਂ ਨੂੰ ਜੇ ਸਿਸ ਨੇ ਅਪੋਸਲ ਸੁਪਾਲਾ ਲਾਣਾ ਜੀ ਦੇ ਖਿਲਾਫ ਸ਼ਬਦ ਵੀ ਬੋਲਿਆ ਤੇ ਉਹਦੇ ਉਹਦੀ ਜ਼ੁਬਾਨ ਜਿਹੜੀ ਹੈ ਨਾ ਜ਼ੁਬਾਨ ਕੱਢ ਲਈਤੀ ਜਾਊਗੀ ਹਲਕ ਦੇ ਵਿੱਚ ਹੱਥ ਪਾ ਗਏ ਨਾ ਤੁਹਾਡੀ ਜ਼ੁਬਾਨ ਕੱਢ ਲਈ ਜਾਊਗੀ ਸਮਝ ਲੱਗੀ ਸੋ ਦੋ ਕੋੜੀ ਦੇ ਨਲਾਈਕੋ ਕੋਈ ਸ਼ਰਮ ਨੂੰ ਹੱਥ ਮਾਰੋ ਐਨੇ ਵੱਡੇ ਬਦਕਾਰ ਹੋ ਤੁਸੀਂ ਤੁਸੀਂ ਪਲੱਸ 2 ਦੇ 10th ਦੇ ਨਕਲੀ ਸਰਟੀਫਿਕੇਟ ਬਣਾ ਕੇ ਲੁੱਟਿਆ ਤੁਹਾਡੇ ਤਾਂ ਵੱਡਾ ਚੋਰ ਕੌਣ ਆ ਔਰ ਆ ਬਦਰੂ ਜਿਹੜੀ ਲੀਰ ਜੀ ਬੋਲਦੀ ਪਈ ਨਾ ਗੰਦਾ ਜ ਆ ਨਾ ਸ਼ਕਲ ਨਾ ਅਕਲ ਨਾ ਮੂੰਹ ਨਾ ਮੱਥਾ ਤੇ ਜਿੰਨ ਬਾੜੋਂ ਲੱਥਾ ਅਣਪੜ ਗਵਾਰ ਮੰਦ ਬੁੱਧੀ ਦਾ ਸ਼ਿਕਾਰ ਹੈ ਟੁੱਟਾ ਜ ਮੋਬਾਈਲ 500 ਰੁਪਏ ਦਾ ਮੋਬਾਈਲ ਸਾਹਮਣੇ ਰੱਖ ਕੇ ਵੀਡੀਓ ਬਣਾਉਣੀ ਬੜੀ ਔਖੀ ਆ ਤੇ ਜਦੋਂ ਤੂੰ ਪੁੱਤ ਸਾਹਮਣੇ ਆ ਗਿਆ ਨਾ ਤੇਰੇ 76 ਮਾਰ ਮਾਰ ਕੇ ਤੇਰੇ ਇੱਕ ਵਾਲ ਨਹੀਂ ਸਿਰ ਤੇ ਰਹਿਣਾ ਸਮਝ ਲੱਗੀ ਨਾ ਤੇਰੇ ਵਰਗੇ ਦੇ ਨਾ ਪੈਂਟ ਦੇ ਵਿੱਚ ਹੀ ਪੈਂਟ ਗਿੱਲੀ ਹੋ ਜਾਂਦੀ ਆ ਪਿਸ਼ਾਬ ਨਿਕਲ ਜਾਂਦਾ ਤੇਰੇ ਵਰਗਿਆਂ ਦਾ ਸਬੂਤਾਂ ਦੇ ਨਾਲ ਆ ਸਬੂਤਾਂ ਨਾਲ ਫालतू ਬਕਵਾਸ ਕਰੀ ਜਾ ਰਿਹਾ ਤੂੰ ਕੱਢ ਕੱਢੇ ਸਬੂਤ ਤੇਰੇ ਪਿਓ ਵਾਲੇ ਆ ਕੱਢ ਕੱਢਦਾ ਕਿਉਂ ਨਹੀਂ ਆ ਝੂਠਾ ਨੰਬਰ 1 ਬੇਵਕੂਫ ਦੀ ਔਲਾਦ ਐ ਤੂੰ ਸਮਾਜ ਅੰਦਰ ਤੁਹਾਡੇ ਵਰਗੇ ਗੰਦੇ ਨਾਲੀ ਦੇ ਕੀੜੇ ਸਾਡੇ ਸਮਾਜ ਨੂੰ ਜਿਹੜੇ ਘਣ ਵਾਂਗੂ ਖਾਰੇ ਨੇ ਤੇ ਜਿਹੜੇ ਤੁਹਾਡੇ ਆਕਾਂ ਨੇ ਨਾ ਉਹ ਨੇਹਾ ਦੀ ਬਖਤਮੀਸ ਕਿਸਮ ਦੇ ਲੋਕ ਨੇ ਸੋ ਇਸ ਕਰਕੇ ਤੁਸੀਂ ਜਿੱਥੇ ਮਰਜੀ ਜ਼ੋਰ ਲਗਾ ਲਿਓ ਜਿੱਥੇ ਮਰਜੀ ਚੈਲੰਜ ਕਰਕੇ ਆ ਲਿਓ ਆਜੋ ਤੁਹਾਨੂੰ ਇੱਟ ਦਾ ਜਵਾਬ ਪੱਥਰ ਦੇ ਨਾਲ ਦੇਣ ਲਈ ਅਸੀਂ ਤਿਆਰ ਬਰ ਤਿਆਰ ਆਂ ਔਰ ਜਿੰਨੀ ਕੀ ਤੂੰ ਫालतू ਗੱਲ ਕੀਤੀ ਹੈ ਕਿ ਤੁਹਾਡੇ ਨਾਲ 4000 ਸੱਚ ਨੇ ਕੋਈ ਸ਼ਰਮ ਕਰੋ ਉਹ ਝੂਠ ਬੋਲਣ ਦੀ ਵੀ ਕੋਈ ਜੜੀ ਹੈ ਨਾ ਉਹ ਇੱਕ ਹੱਦ ਹੁੰਦੀ ਹੈ 4000 ਸਰਚਾਂ ਦੇ ਜੇ ਤੂੰ ਇੱਕ ਪੇਜ ਲੈ ਕੇ ਕਾਗਜ਼ ਦੇ ਉੱਪਰ ਨਾਂ ਲਿਖ ਕੇ ਦੱਸ ਦਵੇਂ ਜਿਹੜੇ ਤੁਹਾਡੇ ਨਾਲ 4000 ਸਰਚ ਚੱਲਦੇ ਆ ਤੇ ਫੇਰ ਗੱਲ ਕਰੀ ਤੁਹਾਡੇ ਨਾਲ 4000 ਛੱਡ ਕੇ ਨਾ ਤੁਹਾਡੇ ਨਾਲ 400 ਬੰਦਾ ਨਹੀਂ ਆ ਤੇ ਸੁਖਪਾਲ ਲਾਣਾ ਚਾਚੇ ਮਿਨਿਸਟਰੀ ਦੇ ਨਾਲ ਲੱਖਾਂ ਦੀ ਗਿਣਤੀ ਹੈ ਇੰਟਰਨੈਸ਼ਨਲ ਮਿਨਿਸਟਰੀ ਹੈ ਤੁਹਾਡੇ ਅੱਗੇ ਕੀੜੇ ਮਕੋੜੇ ਇਹ ਤਾਂ ਉੱਤੇ ਝਾੜੂ ਪੋਚਾ ਮਾਰਨ ਆਉਂਦੇ ਆ ਦੋ ਕੁੜੀ ਦੇ ਇਨਸਾਨ ਤੁਸੀਂ ਅਕਲ ਤੁਹਾਨੂੰ ਕਿਸੇ ਥੇਲੇ ਦੇ ਨਹੀਂ ਦਿੱਤੀ ਤੁਹਾਡੇ ਮਾਤਾ ਪਿਤਾ ਨੇ ਤੁਹਾਡੀ ਜਿਹੜੀ ਪਰਮਿਸ਼ ਉਹ ਬਿਲਕੁਲ ਇੱਕ ਨਲਾਇਕਾ ਵਾਂਗੂ ਕੀਤੀ ਹੈ ਤੇ ਉਸ ਤਰ੍ਹਾਂ ਦੇ ਤੁਹਾਡੇ ਆਕਾ ਨੇ ਮੈਂ ਆਪਣੇ ਪਿਛਲੀ ਵੀਡੀਓ ਚ ਵੀ ਕਹਿਆ ਸੀ ਕਿ ਜਿੱਦਾਂ ਦੀ ਜੰਮਣ ਵਾਲੇ ਉਦਾਂ ਦੇ ਮਰਨ ਵਾਲੇ ਜਿੱਦਾਂ ਦੇ ਕੋਕੋ ਉਦਾਂ ਦੇ ਉਹਦੇ ਬੱਚੇ ਸੋ ਤੁਹਾਡੇ ਦੇ ਆਕਾ ਜਿਹੜੇ ਤੁਹਾਡੇ ਪਿੱਛੇ ਜਿਹੜੇ ਖੜੇ ਨੇ ਮਿਨਿਸਟਰੀ ਵਾਲੇ ਤੁਹਾਡੇ ਮਹਾਵਿਸ਼ੇਕ ਵਾਲੇ ਉਹਦੇ ਆਪ ਵੀ ਵਿਚਾਰੇ ਮੰਦਬੁੱਧੀ ਦੇ ਸ਼ਿਕਾਰ ਨੇ ਐਵੇਂ ਵੀਡੀਓ ਬਣਾ ਬਣਾ ਕੇ ਬੇਕੁਫਾ ਵਾਂਗੂ ਭਾਈ ਜਾਂਦੇ ਭਾਈ ਚਲੋ ਇੱਕ ਪਾਓਗੇ ਤੇ 100 ਪਾਵਾਂਗੇ 100 ਪਾਓਗੇ ਤੇ 1000 ਪਾਵਾਂਗੇ 1000 ਪਾਓਗੇ ਤੇ ਲੱਖਾਂ ਪਾਵਾਂਗੇ ਬੜੀ ਧੀਰ ਹੋ ਗਈ ਤੁਹਾਨੂੰ ਬਰਦਾਸ਼ਤ ਕਰਦਿਆਂ ਨੂੰ ਚਲੋ ਦਫਾ ਕਰੋ ਐਵੇਂ ਕਾਤੋਂ ਗੰਦ ਦੇ ਮੂੰਹ ਲੱਗਣਾ ਪਰ ਤੁਸੀਂ ਤੇ ਉਹ ਗੰਧੋ ਉਹ ਨਗੰਦੀ ਨਾਲੀ ਦੇ ਕੀੜੇ ਹੋ ਕਿ ਜਿਨ੍ਹਾਂ ਨੂੰ ਜਿੰਨਾ ਵੀ ਸਾਫ ਪਾਣੀ ਦੇ ਵਿੱਚ ਛੱਡੋ ਉਹਨਾਂ ਨੇ ਦੁਬਾਰਾ ਗੰਦੀ ਨਾਲੀ ਦੇ ਵਿੱਚ ਹੀ ਜਾ ਕੇ ਜਿਹੜਾ ਆ ਗੰਦ ਚ ਹੀ ਮੂੰਹ ਮਾਰਨਾ ਸੋ ਇਸ ਕਰਕੇ ਯਾਦ ਰੱਖ ਲਿਓ ਸਾਰੇ ਹੀ ਤੁਸੀਂ ਜਿੰਨੇ ਅਪੋਸਲ ਸੁਖਪਾਲਾ ਨਾਲ ਜਿਹਦੇ ਖਿਲਾਫ ਉਹਨਾਂ ਦੀ ਸ਼ਾਨ ਦੇ ਖਿਲਾਫ ਇੱਕ ਸ਼ਬਦ ਵੀ ਬੋਲਿਆ ਤੇ ਤੁਹਾਡੇ ਹਾਲਤ ਦੇ ਵਿੱਚੋਂ ਹੱਥ ਭਾ ਕੇ ਤੁਹਾਡੀ ਜ਼ੁਬਾਨ ਕੱਢ ਲਈ ਜਾਊਗੀ ਬਾਹਰ ਜ਼ੁਬਾਨ ਕੱਟ ਕੇ ਕੁੱਤੇ ਨੂੰ ਬਾ ਦਿੱਤੀ ਜਾਊਗੀ ਸਮਝ ਲੱਗੀ ਸੋ ਇਸ ਕਰਕੇ ਆਪਣੀਆਂ ਲੂਮੜ ਚਾਲਾਂ ਨੂੰ ਬੰਦ ਕਰੋ ਸਾਨੂੰ ਹਾਸਾ ਆਉਂਦਾ ਤੁਹਾਡੀ ਇਹ ਬੇਵਕੂਫੀਆਂ ਤੋਂ ਆ ਵੀ ਟੁੱਟਾ ਜਿਹਾ 500 ਰੁਪਏ ਦਾ ਮੋਬਾਈਲ ਲਾ ਕੇ ਇੱਕ ਭੈੜੀ ਜੀ ਸ਼ਕਲ ਵਾਲੇ ਬਧਰੂ ਜਿਆ ਸਾਹਮਣੇ ਬੈਠ ਕੇ ਸ਼ੁਰੂ ਹੋ ਜਾਂਦਾ ਆ ਸੋ ਜੇ ਵਾਕਿਆਈ ਤੁਸੀਂ ਮਾਂ ਦਾ ਦੁੱਧ ਪੀਤਾ ਹੈ ਨਾ ਤਾਂ ਆ ਜਾਓ ਮੈਦਾਨ ਚ ਫਿਰ ਤੁਹਾਨੂੰ ਚੱਲ ਲੱਗ ਪਤਾ ਜਾਊਗਾ ਬਾਕੀ ਰਹੀ ਗੱਲ ਆ ਕਰਦੇ ਆਂਗੇ ਕੇਸ਼ ਕਰਦਾਂਗੇ ਮਾਨਾ ਨਹੀਂ ਕਰਦਾਂਗੇ ਜਿੱਥੇ ਤੁਹਾਡਾ ਜੋਰ ਲੱਗਦਾ ਜਿੱਥੇ ਵੀ ਤੁਸੀਂ ਆਪਣੇ ਪਿੱਠ ਖੜੀ ਕਰਨੀ ਆ ਜਿੱਥੇ ਵੀ ਤੁਸੀਂ ਕਰਨਾ ਆ ਤੁਹਾਨੂੰ ਖੁੱਲੀ ਛੁੱਟੀ ਹੈ ਪਹਿਲ ਤੁਹਾਡੀ ਆ ਤੇ ਫਿਰ ਦੂਜੇ ਸਾਡੀ ਛੱਡਾਂਗੇ ਨਹੀਂ ਭਜਾ ਭਜਾ ਕੇ ਤੁਹਾਡਾ ਉਹ ਹਾਲ ਕਰਾਂਗੇ ਕਿ ਤੁਹਾਡੇ ਮਾਤਾ ਪਿਤਾ ਨੂੰ ਤੁਹਾਡੇ ਜੰਮਨ ਤੇ ਅਫਸੋਸ ਹੋ ਜਾਊਗਾ ਕਿ ਅਸੀਂ ਇਹੋ ਜਿਹੇ ਬੇਵਕੂਫ ਜੰਮ ਹੀ ਕਿਉਂ ਦਿੱਤੇ ਆ ਆ ਤੁਹਾਨੂੰ ਮੈਂ ਵੀਡੀਓ ਪਾਈ ਹੈ ਜਿਨ੍ਹਾਂ ਨੇ ਸਾਡੇ ਚਰਚਵਾਲ ਅੱਖ ਕਰਕੇ ਦੇਖੀ ਸੀ ਭਜਾ ਭਜਾ ਕੇ ਮਾਰਿਆ ਚੱਪਲਾ ਛੱਡ ਕੇ ਦੌੜੇ ਆ ਇਸ ਚੀਜ਼ ਨੂੰ ਵੀ ਨੋਟ ਕਰ ਲਿਓ ਸੋ ਮੈਂ ਫੇਰ ਕਹਿ ਰਿਹਾ ਜਿਨਨੇ ਪੌਸ ਸੁਪ ਪਾਲਣਾ ਜਿਹਦੇ ਖਿਲਾਫ ਕੋਈ ਸ਼ਬਦ ਬੋਲਿਆ ਤੁਹਾਡੀ ਜ਼ੁਬਾਨ ਕੱਟ ਕੇ ਕੁੱਤਿਆਂ ਨੂੰ ਬਾ ਦਿੱਤੀ ਜਾਊਗੀ